ਬੀਤੇ ਦਿਨੀ ਮੋਗਾ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਇੱਕ ਦੁਕਾਨ ਦੇ ਬਾਹਰ ਦੋ ਨੌਜਵਾਨ ਮੁੰਡਿਆਂ ਨੇ, ਜੋ ਕਿ ਮੋਟਰਸਾਈਕਲ ਦੇ ਉੱਤੇ ਸਵਾਰ ਸੀ, ਪੈਟਰੋਲ ਬੰਬ ਨੁਮਾ ਚੀਜ਼ ਦੁਕਾਨ ਤੇ ਸੁੱਟ ਕੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੀ ਕਿ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ। ਜਿਸ ਤੋਂ ਬਾਅਦ ਦੁਕਾਨ ਮਾਲਕ ਦੇ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਤਾਂ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਤਿੰਨ ਆਰੋਪੀਆਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਪੁੱਛ ਪੜਤਾਲ ਕੀਤੀ ਤਾਂ ਉਹਨਾਂ ਨੇ ਇਹ ਘਟਨਾ ਦੇ ਪਿੱਛੇ ਦਾ ਜੋ ਕਾਰਨ ਦੱਸਿਆ, ਉਹ ਵੀ ਹੈਰਾਨ ਹੋ ਗਏ। ਇਹਨਾਂ ਨੇ ਦਹਿਸ਼ਤ ਅਤੇ ਸ਼ਾਂਤੀ ਭੰਗ ਕਰਨ ਦੇ ਮਕਸਦ ਦੇ ਨਾਲ ਅਜਿਹੀ ਘਟੀਆ ਹਰਕਤ ਕੀਤੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇੱਕ ਇਨਸੀਡੈਂਟ ਹੋਇਆ ਸੀ ਬਾਘਾ ਪੁਰਾਣਾ ਥਾਣੇ ਦੇ ਅਧੀਨ ਪੈਂਦੇ ਪਿੰਡ ਮਾੜੀ ਮੁਸਤਫਾ ਦੇ ਵਿੱਚ, ਜਿੱਥੇ ਤਿੰਨ ਮੋਟਰਸਾਈਕਲ ਸਵਾਰ ਅਣਪਛਾਤੇ ਦੋਸ਼ੀਆਂ ਨੇ ਇੱਕ ਦੁਕਾਨ ਦੇ ਉੱਤੇ ਪੈਟਰੋਲ ਬੰਬ ਸੁੱਟਿਆ ਸੀ। ਤੇ ਉਸ ਤੋਂ ਬਾਅਦ, ਇਸ ਵਾਰਦਾਤ ਤੋਂ ਬਾਅਦ ਸਾਡੀ ਜਿਹੜੀ ਮੋਗਾ ਪੁਲਿਸ ਦੀ ਵੱਖਰੀ ਵੱਖਰੀ ਟੀਮਾਂ, SPD Moga, DSP D, DSP Bagha Purana, SHO Bagha Purana ਤੇ ਇੰਚਾਰਜ CIA ਦੀ ਜਿਹੜੀ ਟੀਮਾਂ ਹੈਗੀਆਂ ਨੇ, ਇਹਨਾਂ ਨੇ ਦਿਨ ਰਾਤ ਪ੍ਰੋਫੈਸ਼ਨਲੀ ਇਸ ਕੇਸ ਤੇ ਵਰਕ ਕੀਤਾ ਤੇ ਇਹਨੂੰ ਪੂਰੇ ਨੂੰ ਜਿਹੜਾ ਹੈ ਟਰੇਸ ਕਰ ਲਿਆ। ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਮੌਕੇ ਤੇ ਆਏ ਸੀ, ਉਹ ਤਿੰਨੇ ਹੀ ਜਿਹੜੇ ਹੈ ਅੱਜ ਮਾਰਨਿੰਗ ਗ੍ਰਿਫਤਾਰ ਹੋ ਗਏ ਤੇ ਵਾਰਦਾਤ ਦੇ ਵਿੱਚ ਜਿਹੜੇ ਇਹਨਾਂ ਨੇ ਮੋਟਰਸਾਈਕਲ ਯੂਜ਼ ਕੀਤਾ ਸੀ, ਉਹ ਵੀ ਇਹਨਾਂ ਤੋਂ ਮੌਕੇ ਤੋਂ ਬਰਾਮਦ ਹੋ ਗਿਆ। ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਆਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਆ ਵਾਰਦਾਤ, ਇੱਕ ਸੰਦੀਪ ਹੈ ਤੇ ਇੱਕ ਧਰਮਪ੍ਰੀਤ ਹੈ, ਇਹਨਾਂ ਦੇ ਕਹਿਣ ਤੇ ਆ ਵਾਰਦਾਤ ਕੀਤੀ ਸੀ। ਤੇ ਇਹਨਾਂ ਦਾ ਮੇਨ ਮਕਸਦ ਜਿਹੜਾ ਹੈ ਵਾਰਦਾਤ ਕਰਨ ਦਾ, ਪਿੰਡ ਦੇ ਵਿੱਚ ਦਹਿਸ਼ਤ ਫੈਲਾਉਣ ਦਾ ਤੇ ਪਿੰਡ ਦੀ ਸ਼ਾਂਤੀ ਨੂੰ ਭੰਗ ਕਰਨ ਦਾ ਮਕਸਦ ਸੀ ਇਹਨਾਂ ਦਾ। ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਸਾਡੀ ਚੱਲ ਰਹੀ ਹੈ ਤੇ ਜੇਕਰ ਕੋਈ ਹੋਰ ਦੋਸ਼ੀ ਦੀ ਵੀ ਸ਼ਮੂਲੀਅਤ ਸਾਹਮਣੇ ਆਈ ਤੇ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਜਿਹੜਾ ਬਾਹਰ ਵਿਦੇਸ਼ 'ਚ ਬੈਠਾ, ਪਹਿਲਾਂ ਜਿਹਨੇ ਫਾਇਰਿੰਗ ਕਰਵਾਈ ਸੀਗੀ, ਉਹਦੇ ਨਾਲ ਵੀ ਇਹ ਰਿਲੇਟਡ ਹੀ ਹੈ ਇਹ?
ਹਾਂ ਜੀ, ਉਹ ਉਹਦੇ ਨਾਲ ਲਿੰਕਡ ਹੀ ਨੇ। ਉਹ ਉਸੇ ਪਿੰਡ ਦਾ ਰਹਿਣ ਵਾਲਾ ਹੈ, ਮਾੜੀ ਮੁਸਤਫਾ ਪਿੰਡ ਦਾ ਹੀ ਰਹਿਣ ਵਾਲਾ ਹੈ। ਇੱਕ ਸੰਨੀ ਨਾਂ ਦਾ ਦੋਸ਼ੀ ਹੈ ਜਿਹੜਾ ਹੁਣ ਇਸ ਟਾਈਮ ਬਾਹਰ ਹੈ। ਉਹਦਾ ਮਕਸਦ ਸੀ ਕਿ ਪਿੰਡ ਦੇ ਵਿੱਚ ਜਿਹੜਾ ਹੈ ਅਸ਼ਾਂਤੀ ਫੈਲਾਣਾ ਤੇ ਜਿਹੜਾ ਹੈ ਇੱਕ ਮਾਹੌਲ ਖਰਾਬ ਕਰਨ ਦਾ ਉਹਦਾ ਮਕਸਦ ਸੀ, ਜਿਹਦੇ ਕਰਕੇ ਇਹਨਾਂ ਨੇ ਆਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ।
ਸਰ, ਕੋਈ ਰੈਂਸਮ ਵਾਸਤੇ ਕਾਲ ਗਈ ਸੀ ਇਸ ਨੂੰ?
ਹਜੇ ਤੱਕ ਜਿਹੜੇ ਵਿਕਟਿਮ ਨੇ ਉਹਨਾਂ ਨੂੰ ਕੋਈ ਐਕਸਟੋਰਸ਼ਨ ਦੀ ਕਾਲ ਜਿਹੜਾ ਹੈ ਉਹ ਕਰਨੀ ਸਾਹਮਣੇ ਨਹੀਂ ਆਈ, ਬਟ ਮਕਸਦ ਇਹਦਾ ਓਵਰਆਲ ਪਿੰਡ ਦੇ ਵਿੱਚ ਹੀ ਮਾਹੌਲ ਖਰਾਬ ਕਰਨ ਦਾ ਸੀ ਤੇ ਆ ਜਿਹੜਾ ਹੈ ਆਪਣੇ ਮਕਸਦ ਦੇ ਵਿੱਚ ਕਾਮਯਾਬ ਨਹੀਂ ਹੋਇਆ। ਮੋਗਾ ਪੁਲਿਸ ਨੇ 25 ਤਰੀਕ ਦਾ ਇਨਸੀਡੈਂਟ ਸੀ ਤੇ ਅੱਜ 28 ਤਰੀਕ ਨੂੰ ਅਰਲੀ ਮਾਰਨਿੰਗ ਹੀ ਤਿੰਨੇ ਦੋਸ਼ੀ ਜਿਹੜੇ ਨੇ ਉਹ ਅਰੈਸਟ ਕਰ ਲਈਏ। ਇਹ ਕੋਈ ਹੋਰ ਵਾਰਦਾਤ ਨੂੰ ਵੀ ਅੰਜਾਮ ਦੇਣ ਦੀ ਫਿਰਾਕ 'ਚ ਹੈਗੇ ਸੀ ਤੇ ਇਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਨੂੰਨ ਮੁਤਾਬਿਕ ਜੋ ਬਣਦੀ ਕਾਰਵਾਈ ਹੈ ਉਹ ਕਰ ਰਹੇ ਹਾਂ।
ਸਰ, ਇਹ ਕੌਣ ਆਪਸ ਵਿੱਚ ਕਿਵੇਂ ਲਿੰਕ ਹੈ ਸਰ? ਇਹ ਪੈਸੇ ਪੂਸੇ ਦਿੱਤੇ ਸੀ ਸਨੀ ਨੇ ਜਾਂ ਕਿਵੇਂ ਸੀ ਸਰ ਇਹ?
ਇਹ ਤਿੰਨੇ ਦੋਸ਼ੀ ਜਿਹੜੇ ਨੇ, ਇਹ ਜੋਨ ਸਿੰਘ ਵਾਲਾ ਜਿਹੜਾ ਸਦਰ ਕੋਟਕਪੂਰਾ ਚ ਪਿੰਡ ਨੇ, ਉੱਥੇ ਦੇ ਰਹਿਣ ਵਾਲੇ ਨੇ।
ਤੇ ਇੱਕ ਧਰਮਪ੍ਰੀਤ ਸਿੰਘ ਦੋਸ਼ੀ ਹੈ, ਜਿਹੜਾ ਸਨੀ ਦਾ ਐਸੋਸੀਏਟ ਹੈ, ਉਹ ਵੀ ਉਸੇ ਪਿੰਡ ਦਾ ਰਹਿਣ ਵਾਲਾ ਹੈ ਤੇ ਇਹ ਧਰਮਪ੍ਰੀਤ ਦੇ ਨਾਲ ਲਿੰਕ ਦੇ ਵਿੱਚ ਸੀ ਤੇ ਫਿਰ ਉਹਦੇ ਥਰੂ ਹੀ ਸਨੀ ਦੇ ਲਿੰਕ 'ਚ ਆਏ ਤੇ ਫਿਰ ਉਹਨਾਂ ਦੇ ਕਹਿਣੇ ਤੇ ਇਹਨਾਂ ਨੇ ਆ ਵਾਰਦਾਤ ਕੀਤੀ ਹੈ। ਇਹਨਾਂ ਨੂੰ ਪੈਸਿਆਂ ਦਾ ਹੀ ਪ੍ਰੋਮਿਸ ਹੋਇਆ ਸੀ ਤੇ ਕਿੰਨੇ ਪੈਸੇ ਇਹਨਾਂ ਨੂੰ ਮਿਲੇ, ਕਿਹੜੇ ਮੀਡੀਅਮ ਰਾਹੀਂ ਜੇ ਕੋਈ ਪੈਸੇ ਆਏ ਇਹਨਾਂ ਕੋਲ ਆਏ, ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਹਾਸਿਲ ਕਰਾਂਗੇ ਤੇ ਅੱਗੇ ਜਿਹੜੀ ਹੈ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਪ੍ਰੋਗਰੈਸ ਹੋਈ ਤਾਂ ਅਸੀਂ ਤੁਹਾਨੂੰ ਦੱਸ ਦੇਵਾਂਗੇ।
ਸੋ ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਸੀ, ਜਿਸ ਤੋਂ ਬਾਅਦ ਦੁਕਾਨਦਾਰ ਦੇ ਵੱਲੋਂ ਵੀ ਇਸ ਦੀ ਸ਼ਿਕਾਇਤ ਦਿੱਤੀ ਗਈ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਖੁਲਾਸਾ ਹੋਇਆ ਕਿ ਦਹਿਸ਼ਤ ਪੈਦਾ ਕਰਨ ਦੇ ਚੱਕਰ ਦੇ ਵਿੱਚ ਜਿਹੜਾ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। Haqeeqat TV Punjabi ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।